ਅਮਿਤ ਸ਼ਾਹ ਨੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਸੀ ਤੇ ਜਿਸ ਤੋਂ ਬਾਅਦ ਐਮਪੀ ਰਵਨੀਤ ਬਿੱਟੂ ਨੇ ਉਹਨਾਂ ਦੇ ਬਿਆਨ ਦਾ ਸਵਾਗਤ ਕੀਤਾ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੇ ਅਕਾਲੀ ਦਲ ਤੇ ਕੁਝ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਹੁਣ ਬਾਰ-ਬਾਰ ਕਿਉਂ ਚੀਕ-ਚੀਕ ਕੇ ਰਿਹਾਈ ਮੰਗੀ ਜਾ ਰਹੀ ਹੈ ਤੇ ਰਾਜੋ ਆਣਾ ਨੂੰ ਲੈ ਕੇ ਉਹਨਾਂ ਨੇ ਹਰ ਸਿਮਰਤ ਬਾਦਲ ਤੇ ਕੁਝ ਤਿੱਖੇ ਨਿਸ਼ਾਨੇ ਸਾਦੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਐ ਜਦੋਂ ਤੁਸੀਂ ਮੁੱਖ ਮੰਤਰੀ ਸੀ ਤਾਂ ਉਦੋਂ ਕਿਉਂ ਨਹੀਂ ਬੋਲੇ ਤੇ ਅੱਜ ਤੁਸੀਂ ਚੀਕ-ਚੀਕ ਕੇ ਦੱਸ ਰਹੇ ਹੋ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ ਇਹ ਜਿਹੜੇ ਬਿਆਨ ਨੇ ਇਹ ਰਵਨੀਤ ਬਿੱਟੂ ਦੇ ਵੱਲੋਂ ਦਿੱਤੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਰਵਨੀਤ ਬਿੱਟੂ ਦਾ ਕੀ ਕਹਿਣਾ ਹੈ ਦੇਖੋ ਅਕਾਲੀ ਦਲ ਤਾਂ ਜਿਹੜਾ ਹੈ ਨਾ ਉਹ આરોਪ ਮੇਰੇ ਤੇ ਕਿਉਂ ਲਾਉਂਦਾ ਹੈ ਉਹ ਜਿਨ੍ਹਾਂ ਦੇ ਨਾਲ ਭਾਈਵਾਲ ਰਹੇ ਨੇ ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਬੀਜੇਪੀ ਦੇ 10 ਸਾਲ 15 ਸਾਲ ਰਾਜ ਕੀਤਾ ਏ ਤੇ 8 ਸਾਲ ਬੀਬੀ ਹਰਸਿਮਰਤ ਕੌਰ ਜੀ ਪੂਰੇ ਕੈਬਨਿਟ ਮੰਤਰੀ ਰਹੇ ਨੇ ਕੱਲ ਉਹਨਾਂ ਨਾ ਕਰਨ ਮੈਂ ਤਾਂ ਸਿਰਫ ਮੈਨੂੰ ਬੀਬੀ ਜੀ ਜਦੋਂ ਮੈਂ ਹਾਊਸ ਤੋਂ ਨੂੰ ਪਤਾ ਸਾਰੇ ਆਪੋਜੀਸ਼ਨ ਲੀਡਰਾਂ ਨੂੰ ਹਾਊਸ ਚੋਂ ਚੱਕ ਕੇ ਬਾਹਰ ਮਾਰਿਆ ਵੀ ਕੋਈ ਲੋਕਤੰਤਰ ਨਹੀਂ ਰਹਿ ਗਿਆ ਉਹ ਰੇ ਤਾਨਾਸ਼ਾਹੀ ਹੈ ਪਹਿਲੀ ਗੱਲ ਕੱਲੇ ਬੀਬੀ ਜੀ ਉੱਥੇ ਹਾਊਸ ਚ ਬੈਠੇ ਸੀ ਇਹਦਾ ਇਹ ਤੁਹਾਨੂੰ ਅੰਦਾਜ਼ਾ ਕੀ ਲਾਉਨੇ ਆ ਇੱਕ ਤਾਂ ਇੱਕ ਪਾਸੇ ਤਾਂ ਸਾਰੀ ਆਪੋਜੀਸ਼ਨ ਸਭ ਬਾਹਰ ਤੇ ਬੀਬੀ ਦੇ ਅੰਦਰ ਕਿਉਂ ਚਲੋ ਉਹ ਵੀ ਛੱਡ ਦੋ ਫਿਰ ਦੂਜੀ ਗੱਲ ਜਦੋਂ ਕੱਲ ਕਾਨੂੰਨ ਬਣ ਰਹੇ ਸੀ ਸੀ ਆਰ ਪੀ ਸੀ ਆਈ ਪੀ ਸੀ ਤੇ ਐਵੀਡੈਂਸ ਇਹ ਲਾ ਜਿਹੜੇ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅੰਗਰੇਜ਼ਾਂ ਨੇ ਬਣਾਏ ਸੀ ਤੇ ਉਹ ਸਾਰੇ ਕਾਨੂੰਨ ਆ ਜਿਹੜੇ ਉਹ ਬਦਲਦੇ ਬਿੱਲ ਆਈ ਸੀ ਬਿੱਲ ਦੇ ਵਿੱਚ ਸਾਡੇ ਸਤਕਾਰਯੋਗ ਬੀਬੀ ਜੀ ਹਰਸਮਰਤ ਕੌਰ ਨੇ ਕਿਹਾ ਵੀ ਮੈਂ ਤਾਂ ਉੱਤੇ ਨੂੰ ਪਤਾ ਬੈਠਾ ਵੀ ਨਹੀਂ ਮੇਰਾ ਨਾਮ ਲੈ ਕੇ ਪਤਾ ਨਹੀਂ ਕਿਉਂ ਮੇਰਾ ਨਾਮ ਲੈਂਦੇ ਆ ਉਹ ਬਾਰ-ਬਾਰ ਉਦੋਂ ਬਾਅਦ ਉਹਨਾਂ ਨੇ ਮੇਰੇ ਦਾਦਾ ਜੀ ਦਾ ਜ਼ਿਕਰ ਕੀਤਾ ਉਹ ਗੱਲ ਕਰਦੇ ਹੋਏ ਉਹਨਾਂ ਨੇ ਉੱਥੇ ਰਾਜੋਆਣੇ ਦੀ ਗੱਲ ਸ਼ੁਰੂ ਕੀਤੀ ਤੇ ਅਮਿਤ ਸ਼ਾਂ ਜੀ ਜਿਹੜੇ ਦੇਸ਼ ਦੇ ਹੋਮ ਮਿਨਿਸਟਰ ਨੇ ਜਿਨ੍ਹਾਂ ਦੀ ਸਰਕਾਰ ਆ ਇਸ ਵੇਲੇ ਭਾਈ ਉਹਨਾਂ ਨਾਲ ਲੜੋ ਜੇ ਲੜਨਾ ਉਹਨਾਂ ਤੋਂ ਡਰਦੇ ਤਾਂ ਤੁਸੀਂ 20 ਦਾ ਜਿਹੜਾ ਇੱਥੇ ਬੜਾ ਵੱਡਾ ਤੁਸੀਂ ਕਹਿ ਰਹੇ ਸੀ ਕਿਸਾਨਾਂ ਨਾਲ ਵੀ ਗੱਲ ਕਰਤੀ ਅਸੀਂ ਸਿੱਖ ਜਥੇਬੰਦੀਆਂ ਨਾਲ ਵੀ ਕਰ ਲਈ ਅਸੀਂ ਨਿਹੰਗ ਸਿੱਖ ਜਥੇਬੰਦੀਆਂ ਨਾਲ ਵੀ ਕਰ ਲਈ ਅਸੀਂ ਦਮਦਮੀ ਟਕਸਾਲ ਨਾਲ ਵੀ ਕਰ ਲਈ ਅਸੀਂ ਸਾਰਾ ਫੈਡਰੇਸ਼ਨ ਇਕੱਠਾ ਕਰ ਲਿਆ ਉਹ ਤਾਂ ਇਕੱਠੇ ਹੋ ਗਏ ਪਰ ਜਦੋਂ ਇੱਕ ਇੱਕ ਘੁਰਕੀ ਆ ਜਿਹੜੀ ਮੋਦੀ ਸਾਹਮਣੇ ਜਦੋਂ ਸੁਖਵੀਰ ਸਿੰਘ ਬਾਦਲ ਨੂੰ ਮਾਰੀ ਤੇ ਜਦ ਹੀ ਉਹ ਪ੍ਰੋਗਰਾਮ ਕੈਨਸਲ ਹੋ ਗਿਆ ਐਂ ਉੱਥੇ ਹੋਇਆ ਉਹ ਕਹਿੰਦੇ ਅਮਿਤ ਸ਼ਾਹ ਜੀ ਕਹਿਣ ਲੱਗੇ ਬੀਬਾ ਬਹਿ ਜਾਤ ਮੈਂ ਜਾਣਦਾ ਤੂੰ ਕੀ ਗੱਲ ਕਰਨੀ ਹੈ ਉਹਨਾਂ ਨੇ ਇਹ ਗੱਲ ਕਹੀ ਤੇ ਬੀਬੀ ਜੀ ਠਾਹ ਕੁਰਸੀ ਤੇ ਤੇ ਉਸ ਤੋਂ ਬਾਅਦ ਉਹਨਾਂ ਨੇ ਜ਼ਿਕਰ ਕੀਤਾ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇੱਥੇ ਰਾਜੂਆ ਨੇ ਦੀ ਬੰਦੇ ਬਣੋ ਕਾਨੂੰਨ ਬਣਾਤਾ ਉਹਨਾਂ ਨੇ ਤੇ ਕਾਨੂੰਨ ਉਹਨਾਂ ਨੇ ਬਣਾਤਾ ਵੀ ਜਿਹੜਾ ਵੀ ਬੰਦਾ ਕੋਈ ਵੀ ਬੰਦਾ ਸਿੱਖ ਹਿੰਦੂ ਮੁਸਲਮਾਨ ਅਸਾਈ ਐਸਸੀ ਜਰਨਲ ਕੋਈ ਹੋਵੇ ਜੇ ਉਹਤੇ ਕਤਲ ਦਾ ਕੇਸ ਜਾਂ ਫਾਂਸੀ ਦਾ ਉਹਤੇ ਉਹਨੂੰ ਸਜ਼ਾ ਏ ਜੇ ਕੋਈ ਵੀ ਮਰਸੀ ਪਾਉਣੀ ਆ ਜੇ ਰਹਿਮ ਦੀ ਅਪੀਲ ਪਾਉਣੀ ਆ ਤਾਂ ਕੋਈ ਉਹਦੀ ਐਨਜੀਓ ਨਹੀਂ ਪਾਏਗਾ ਕੋਈ ਤੀਜੀ ਥਰਡ ਪਾਰਟੀ ਨਹੀਂ ਪਾਏਗੀ ਉਹ ਜੇ ਰਹਿਮ ਦੀ ਅਪੀਲ ਪਾਏਗਾ ਅਮਿਸ਼ਾਜ ਨੇ ਬੀਬੀ ਨੂੰ ਕਿਹਾ ਜਾਂ ਉਹ ਆਪ ਪਾਏਗਾ ਜਿਹੜਾ ਬੰਦਾ ਚਾਹੁੰਦਾ ਹੈ ਜਾਂ ਉਹਦਾ ਪਰਿਵਾਰ ਪਾਏਗਾ ਜਾਂ ਉਹਦੇ ਲਾਇਰ ਵਕੀਲ ਪਾਉਣਗੇ ਇਹ ਕਹਿੰਦੇ ਨੇ ਜੀ ਉਹਦਾ ਤਾਂ ਪਰਿਵਾਰ ਹੈ ਹੀ ਨਹੀਂ ਪਰਿਵਾਰ ਹੈ ਨਹੀਂ ਬਈ ਉਹ ਆਪ ਤਾਂ ਜੁੰਦਾ ਨਾ ਆਪ ਕਿ ਆਪਣੀ ਅਪਲੀਕੇਸ਼ਨ ਆਪਣੇ ਵਕੀਲਾਂ ਤੋਂ ਆਪ ਲਿਖ ਕੇ ਪਾਵੇ ਇੱਕ ਗੱਲ ਤਾਂ ਉਹਨਾਂ ਨੇ ਇਹ ਠਾ ਸੋਟਾ ਮਾਰਿਆ ਇਹਨਾਂ ਤੇ ਦੂਜੀ ਗੱਲ ਇਹਨਾਂ ਨੇ ਫਿਰ ਖੜੇ ਹੋ ਕੇ ਕੀਤੀ ਹਿਊਮਨ ਰਾਈਟਸ ਦੀ ਹਿਮਨ ਰਾਈਟਸ ਉਹਨਾਂ ਨੇ ਇੱਕ ਨਹੀਂ ਦੋ ਸੋਟੇ ਮਾਰੇ ਉਹ ਕਹਿਣ ਲੱਗੇ ਵੀ ਹਿਊਮਨ ਰਾਈਟ ਜਿਹੜਾ ਬੰਦਾ ਮਾਰਿਆ ਜਾਂਦਾ ਏ ਉਹਦਾ ਹਿਊਮਨ ਰਾਈਟ ਦੀ ਲੰਘਣਾ ਹੁੰਦੀ ਆ ਜਾਂ ਮਾਰਨ ਵਾਲੇ ਦੀ ਹੁੰਦੀ ਆ ਇਹ ਪੁੱਠਾ ਕਹਿ ਰਹੇ ਸੀ ਉਹ ਵੀ ਉਹਨਾਂ ਨੇ ਇਹਨਾਂ ਨੂੰ ਪੁੱਠਾ ਕਰਤਾ ਤੇ ਹੁਣ ਗੁੱਸਾ ਮੇਰੇ ਤੇ ਮੈਂ ਸੁਣ ਰਿਹਾ ਸੀ ਜੀ ਇਹ ਪਹਿਲਾਂ ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਜੀ ਨਾਲ ਜੋ ਸਾਡੇ ਮੁੱਖ ਮੰਤਰੀ ਸੀ ਬਈ ਭਗਵੰਤ ਮਾਨ ਨਾਲ ਤੇ ਹੁਣ ਕਹਿੰਦੇ ਅਮਿਤ ਸ਼ਾਹ ਤੇ ਮੋਦੀ ਸਾਹਿਬ ਨਾਲ ਉਹ ਭਾਈ ਮੇਰੇ ਕਹੀ ਤੀ ਸਭ ਕੁਝ ਹੁੰਦਾ ਏ ਜੋ ਕਾਨੂੰਨ ਬਣਦੇ ਆ ਜਾਂ ਕਾਇਦੇ ਬਣਦੇ ਉਹ ਮੈਂ ਐਡੀ ਕਿੱਡੀ ਕਬੱਡੀ ਤਾਕਤਾਂ ਜੀ ਤੇ ਤੁਸੀਂ ਵੀ 15 ਸਾਲ ਜਨਾਬ ਰਹੇ ਸੀ ਤੁਸੀਂ 2007 ਚ ਇੱਕਦਮ ਮੇਰੇ ਦਾਦਾ ਜੀ ਦੇ ਸ਼ਹਾਦਤ ਤੋਂ ਬਾਅਦ ਥੋੜੀ ਸਰਕਾਰ ਬਣੀ ਸੀ ਤੇ ਤੁਸੀਂ ਆਪਾਂ ਕੀ ਪੱਟ ਲਿਆ ਸੀ ਮੈਨੂੰ ਇਹ ਤਾਂ ਦੱਸੋ ਨਾ ਮੈਂ ਕੋਈ ਨਸ਼ਾ ਵੇਚਨਾ ਮੇਰੇ ਕੋਈ ਕਾਰਖਾਨੇ ਖਰਕਾਨੇ ਲੱਗੇ ਆ ਮੇਰੇ ਕੋਈ ਕੋਈ ਮੇਰੀਆਂ ਕੋਈ ਸ਼ੂਗਰ ਮਿਲਾਂ ਚੱਲਦੀਆਂ ਜਾਂ ਮੈਂ ਸਰਕਾਰ ਦੇ ਇੱਕ ਗਦੇ ਘੋੜੇ ਜਾਂ ਖਚਰਾਂ ਲੈ ਗਿਆ ਚੋਰੀ ਕਰਕੇ ਮੈਨੂੰ ਦੱਸੋ ਤਾਂ ਸਹੀ ਨਾ ਉਦੋਂ ਬਾਅਦ ਤੁਸੀਂ 10 ਸਾਲ ਫੇਰ ਰਹੇ 15 ਸਾਲ ਤੁਸੀਂ ਕਰ ਲੈਣਾ ਸੀ ਜਿਹੜਾ ਜੀ ਥੋੜਾ ਰਾਂਝਾ ਰਾਜੀ ਹੁੰਦਾ ਹੀ ਕਰ ਲੈਂਦੇ ਭਾਈ ਕਰ ਲੈਂਦੇ ਜੋ ਕਰ ਹੁੰਦਾ ਸੀ ਤੇ ਤੂੰ ਅਸੀਂ ਤਾਂ ਬਾਦਲ ਸਾਹਿਬ ਨੂੰ ਵੀ ਮਿਲਦੇ ਸੀ ਕਿਉਂਕਿ ਉਹ ਸੂਬੇ ਦਾ ਜਿਹੜਾ ਕੋਈ ਮੁੱਖ ਮੰਤਰੀ ਆ ਉਹ ਸਭ ਦਾ ਹੈ ਤੇ ਸਭ ਨੂੰ ਮਿਲਣਾ ਹੈ ਅਜੇ ਤੱਕ ਕਦੇ ਭੇਦਭਾਵ ਐਸੀ ਗੱਲ ਦਾ ਲੋਕਾਂ ਦੇ ਕੰਮਾਂ ਖਾਤਰ ਸਭ ਨੂੰ ਮਿਲਣਾ ਭਾਈ ਹਾਂ ਜਿਹੜੀ ਆਪਣੀ ਸੋਚ ਆ ਉਥੇ ਅਸੀਂ ਖੜੇ ਆ ਤੁਸੀਂ ਗੱਲ ਕੀ ਕਰਦੇ ਹੋ ਇੱਥੇ ਬੋਲਦੇ ਹੋ ਵੀ ਜੀ ਬਿੱਟੂ ਨੂੰ ਕੀ ਤਕਲੀਫ ਆ ਮੈਂ ਪੰਜਾਬੀ ਆ ਜਾਤ ਪਾਤ ਦੀ ਮੈਂ ਗੱਲ ਕਰਦਾ ਨਹੀਂ ਪਰ ਮੈਂ ਵੀ ਜੱਟ ਦਾ ਪੁੱਤ ਆ ਤੁਸੀਂ ਬੇਸ਼ੱਕ ਅਗਰੇਜ਼ਾਂ ਨਾਲ ਰਲੇ ਹੋਵੋਗੇ ਮਜੀਠੀਆ ਸਾਹਿਬ ਪਰ ਇੱਕ ਜੱਟ ਆਪਣੀ ਭੱਟ ਪਿੱਛੇ ਉਹ ਬੈਰ ਨਹੀਂ ਭੁੱਲਦਾ ਤੇ ਮੇਰੇ ਤਾਂ ਦਾਦਾ ਜੀ ਸਤਾਰ ਬਿਆਨ ਸਿੰਘ ਮੁੱਖ ਮੰਤਰੀ ਸੀ ਗਮਾਂਡੀ ਦੇਸ਼ ਨੇ ਆਈਐਸਆਈ ਨੇ ਜਿਹੜੇ ਸਾਡੇ ਦੁਸ਼ਮਣ ਸੀ ਦੇਸ਼ ਦੇ ਉਹਦੀ ਕਾਨੂੰਨ ਦੀ ਰੱਖਿਆ ਕਰਦੇ ਹੋ ਸ਼ਹੀਦ ਹੋਏ ਨੇ ਤੇ ਕਿਵੇਂ ਛੱਡ ਦੀਏ ਕਿਵੇਂ ਭੁੱਲ ਜਾਈਏ ਜੀ ਹਾਂ ਉਹ ਮਾਫੀ ਮੰਗਦੇ ਉਹ ਕਾਨੂੰਨ ਚ ਆਧਾਰੇ ਚ ਆ ਕੇ ਕਹੇ ਸਭ ਕੁਝ ਦਰਿਆ ਖੋਲ ਦਾਂਗੇ ਜੇ ਉਹ ਕਹੂਗਾ ਵੀ ਮੈਂ ਕਾਨੂੰਨ ਨੂੰ ਵੀ ਨਹੀਂ ਮੰਨਦਾ ਤੇ ਮਾਫੀ ਵੀ ਨਹੀਂ ਮੰਗਣਾ ਫੇਰ ਨਹੀਂ ਫੇਰ ਮੈਂ ਵੀ ਪੰਜਾਬੀ ਹਾਂ ਤੇ ਮੇਰਾ ਖੂਨ ਵੀ ਪੰਜਾਬੀ ਹੈ ਪਈ ਸਭ ਸਰਦਾਰ ਬੀਨ ਸਿੰਘ ਨੂੰ ਕੋਈ ਗੋਰਿਆਂ ਅੰਗਰੇਜ਼ਾਂ ਦੀਆਂ ਰਿਆਸਤਾਂ ਨਹੀਂ ਮਿਲੀਆਂ ਸੀ। ਉਹ ਇੱਕ ਸਧਾਰਨ ਜ਼ਿਮੀਦਾਰ ਸੀ। ਇੱਕ ਸਾਈਕਲ ਤੋਂ ਸਾਈਕਲ ਤੋਂ ਚੱਲ ਕੇ ਪਿੰਡਾਂ 'ਚ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ। ਅਸੀਂ ਕੋਈ ਸਰਮਾਇਆਦਾਰ ਨਹੀਂ ਗਏ। ਇੱਕ ਸਧਾਰਨ 15 ਕਿਲੇ ਵਾਲੇ ਜ਼ਿਮੀਦਾਰ ਉਹਨਾਂ ਦੇ ਦਾਦੇ ਦੇ ਪੋਤੇ ਆ। ਤੇ ਰੱਬ ਨੇ ਇੰਨੀ ਜਾਨ ਦਿੱਤੀ ਆ। ਵੀ ਆਪਣੀ ਰੋਟੀ ਅੱਖ ਲਾਲ ਦੀ ਖਾਂਦੇ ਆ ਤੇ ਲੋਕ ਸਾਨੂੰ ਬਾਰ-ਬਾਰ ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਸਾਨੂੰ ਬਾਰ-ਬਾਰ ਪਾਰਲੀਮੈਂਟ ਚ ਭੇਜਦੇ ਆ ਆਪਣਾ ਬੱਚਾ ਸਮਝਦੇ ਆ ਭਰਾ ਸਮਝਦੇ ਆ ਬਜ਼ੁਰਗ ਅਸ਼ੀਰਵਾਦ ਦਿੰਦੇ ਆ ਵੀ ਤੇਰੇ ਦਾਦੇ ਨੇ ਆਮਨ ਸ਼ਾਂਤੀ ਕੀਤੀ ਅੱਜ ਜੇ ਪੰਜਾਬ ਚ ਬੈਠੇ ਆ ਤਾਂ ਤੇਰੇ ਦਾਦਾ ਜੀ ਕਰਕੇ ਬੈਠੇ ਆ ਉਹ ਅਸ਼ੀਰਵਾਦ ਦੇ ਕੀ ਤੌਰ ਦੇ ਆ